ਦੇਖੋ ਚੌਨਾ ਤਰੀਕ ਨੂੰ ਬਾਬਾ ਸਾਹਬਾ ਮੈਡਿਕਰ ਜੀ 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 ਤੇ ਪਾਰਟੀ ਦਾ ਫੈਸਲਾ ਹੈ ਕਿ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੰਵਿਧਾਨ ਦਿੱਤਾ ਜੀ ਔਰ ਜਿਹੜੀ ਗਲਤਵਾਵਾ ਵਿਰੋਧੀ ਪਾਰਟੀਆਂ ਇਸ ਦੇ ਬਾਰੇ ਦੱਸ ਰਹੀਆਂ ਨੇ ਜੀ ਉਹ ਗਲਤ ਨੇ ਔਰ ਅਸੀਂ ਆਪਣੀ ਪਾਰਟੀ ਵੱਲੋਂ ਇਹਨਾਂ ਦੇ ਪੂਰੇ ਪ੍ਰੋਗਰਾਮ ਕਰਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਨਮ ਦਿਹਾੜਾ ਮਨਾਣਾ ਹੈ ਜੀ ਸੋ ਅੱਜ ਇਸੇ ਪਰਪਸੇ ਲਈ ਸਾਡੇ ਇੱਕ ਮਿਸਟਰ ਅ ਕਨਾਚਲੀ ਲੇਖੀ ਜੀ ਜੀ ਔਰ ਸਾਡੇ ਇਥੋਂ ਦੇ ਜਿਹੜੇ ਪੰਜਾਹ ਹੈਡ ਨੇ ਇਸ ਸੈਲ ਦੇ ਨੱਧਣ ਜੀ ਉਹ ਆ ਰਹੇ ਨੇ ਔਰ ਇਹ ਦੇ ਨਾਲ ਅਸੀਂ ਇੱਕ ਮੈਸੇਜ ਭੇਜਣਾ ਚਾਹੁੰਦੇ ਹਾਂ ਕਿ ਜੋ ਬਾਬਾ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਇਹ ਲੋਕਤੰਤਰ ਰਾਜ ਘਰਨਤਾ ਸਾਡਾ ਦੇਸ਼ ਚੱਲ ਰਿਹਾ ਹੈ ਇਹ ਖਾਲਚੇ ਨੰਬਰ 1 ਸਾਡਾ ਸਭ ਗਿਆਨ ਹੈ ਦੁਨੀਆ ਦੇ ਵਿੱਚ ਤੋਂ ਉਸ ਦੇ ਲਈ ਅਸੀਂ ਉਹਨਾਂ ਦਾ ਤਨਵਾਦ ਕਰਦੇ ਬਾਰੇ ਸਾਹਿਬ ਜੀ ਦੇਖੋ ਜਿਸ ਤਰ੍ਹਾਂ ਇਹ ਜੋ ਜਿਹੜੀ ਜ਼ਿੰਮੇਵਾਰੀ ਹੈ ਇਹ ਪੰਜਾਬ ਸਰਕਾਰ ਇਹਦਾ ਗੋਦਾਵਰੀ ਕਰਾ ਕੇ ਇਹਦਾ ਪਤਾ ਲਾ ਕੇ ਕਾ ਕੇਂਦਰ ਸਰਕਾਰ ਸਰਕਾਰ ਨੂੰ ਇੱਕ ਰਿਪੋਰਟ ਭੇਜੂ ਉਸ ਦੇ ਬਾਅਦ ਅਸੀਂ ਵੀ ਮੰਗ ਕਰਾਂਗੇ ਹਾਂ ਜੀ ਕਿ ਇਸ ਤਨਾ ਪਾਰਟੀ ਦੀ ਨੀਤੀਆਂ 'ਤੇ ਬੇਸਰ ਸਾਹਿਬ ਦੇ ਜਨਮ ਦਿਨ ਵਾਲੇ ਆਈਡੀ ਆ ਬਾਬਾ ਸਾਹਿਬ ਅੰਬੇਡਕਰ ਜੀ ਜਿਨ੍ਹਾਂ ਨੇ ਸਾਨੂੰ ਸਾਡਾ ਸੰਤਾਨ ਦਿੱਤਾ ਤੁਸੀਂ 47 ਤੋਂ ਅੱਜ ਤੱਕ ਹੀ ਅਗਰ ਭਾਰਤ ਦਾ ਇਤਿਹਾਸ ਦੇਖੋਗੇ ਇਹ ਤਿੰਨ ਦੇਸ਼ ਬਣੇ ਨੇ ਇੱਕ ਦਿਨ ਆ ਪਾਕਿਸਤਾਨ ਦੀ ਹਾਲਤ ਕੀ ਹੈ ਸਾਰਿਆਂ ਦੇ ਸਾਹਮਣੇ ਬੰਗਲਾਦੇਸ਼ ਦੀ ਹਾਲਤ ਕੀ ਸਾਰਿਆਂ ਦੇ ਸਾਹਮਣੇ ਆਪਾਂ ਸਾਰੇ ਇਕੱਠੇ ਨੇ ਅੱਜ ਵੀ ਉਹਦਾ ਜਿਹੜਾ ਡਿਸੀਜਨ ਹੈ ਉਹ ਡਿਸੀਜਨ ਕਨਸਟੀਟਿਊਸ਼ਨ ਕਰਕੇ ਭਾਰਤ ਦੇ ਸੰਵਿਧਾਨ ਕਰਕੇ ਹੋਇਆ ਤੇ ਔਰਤਾ ਦੀ ਸਥਿਤੀ 47 ਤੋਂ ਪਹਿਲਾਂ ਕੀ ਸੀ ਹੁਣ ਕੀ ਹੈ এডੂਕੇਸ਼ਨ ਪੜ੍ਹਾਈ ਲਿਖਾਈ ਦੀ ਸਥਿਤੀ ਅਸੀਂ ਕੇਵਲ 12% ਐਜੂਕੇਟਿਡ ਸੀ ਲਿਟਰੇਸੀ ਰੇਟ ਜਿਹੜਾ ਸਾਡਾ ਸੀ ਉਹ ਕੇਵਲ 12% ਸੀ 47 ਚ ਹੁਣ ਆਪਾਂ ਅਸੀਂ 90 ਕਰਾਸ ਕਰ ਰਹੇ ਨੇ ਤੇ ਇਹ ਸਾਰੇ ਬਦਲਾਵ ਜਿਹੜੇ ਆਏ ਨੇ ਉਹ ਭਾਰਤ ਦੇ ਸੰਵਿਧਾਨ ਨਿਯਮ ਕਾਨੂੰਨ ਕਰਕੇ ਆਏ ਨੇ ਬਾਬਾ ਸਾਹਿਬ ਨੇ ਉਹ ਸਾਨੂੰ ਦਿੱਤਾ ਤੇ ਉਹਨਾਂ ਦੇ ਜੀਵਨ ਚ ਉਹਨਾਂ ਤੋਂ ਨਿਆਂ ਨਹੀਂ ਹੋਇਆ ਜਿਹੜੀ ਕਾਂਗਰਸ ਪਾਰਟੀ ਰਹੀ ਹੈ ਪਾਵਰ ਚ ਇਨੇ ਲੰਬੇ ਟਾਈਮ ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਜਿਹੜੇ ਨੇ ਰਾਜ ਦੇ ਨਹੀਂ ਸੀ ਤੇ ਜਦੋਂ ਭਾਰਤੀ ਜਨਤਾ ਪਾਰਟੀ ਪਾਵਰ ਚ ਆਈ ਪਹਿਲਾਂ ਆਈ ਤੇ ਬਾਬਾ ਸਾਹਿਬ ਨੂੰ ਜਿਹੜਾ ਸਨਮਾਨ ਮਿਲਣਾ ਚਾਹੀਦਾ ਸੀ ਪਾਰਤ੍ਰਤਨ ਉਹ ਭਾਜਪਾ ਦੀ ਮਦਦ ਨਾਲ ਉਹਨਾਂ ਨੂੰ ਪਹਿਲਾ ਦਿੱਤਾ ਗਿਆ ਉਹਦੇ ਬਾਅਦ ਜਿਹੜੇ ਪੰਜ ਤੀਰਥ ਨੇ ਉਹਨਾਂ ਦੇ ਜਿੱਥੇ ਉਹ ਪੈਦਾ ਹੋਏ ਜਿੱਥੇ ਮਾਂਚ ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ ਦਿੱਲੀ ਉਹਨਾਂ ਦਾ ਲਾਸਟ ਰਾਈਟਸ ਹੋਏ ਲੰਡਨ ਜਿਹੜੇ ਜਿੱਥੇ ਉਹ ਰਹਿੰਦੇ ਸੀ ਪੜ੍ਹਦੇ ਸੀ ਉਹ ਸਾਰੇ ਸਥਾਨਾਂ ਨੂੰ ਪੰਜ ਤੀਰਥ ਦਾ ਨਾਮ ਦੇ ਕੇ ਉਹਨਾਂ ਨੂੰ ਬਣਾਉਣ ਦਾ ਉਹਨਾਂ ਨੂੰ ਮਾਨ ਸਨਮਾਨ ਦੇਣ ਦਾ ਕੰਮ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ ਤੇ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ 'ਚ ਜਿਹੜਾ ਜਿਹੜਾ ਵੀ ਕੰਮ ਇਨਕਲੂਜਨਲ ਚ ਹੋਇਆ ਕਿ ਸਾਰੇ ਆਪਾਂ ਰਾਜ ਮਿਲ ਕੇ ਕੰਮ ਕਰੀਏ ਜਾਤੀ ਧਰਨ ਦੇ ਨਾਲ ਛਿੰਨਾ ਲੜੀਏ ਔਰਤਾ ਦੇ ਮਾਨ ਸਨਮਾਨ ਦਾ ਕੰਮ ਕਰੀਏ ਉਹ ਸਾਰੇ ਕੰਮ ਜਿਹੜਾ ਰਸਤਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਦਿਖਾਇਆ ਹੈ ਉਤੇ ਚੱਲਦੇ ਹੋਏ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਦਿਖਾਏ ਰਸਤੇ ਤੇ ਕੰਮ ਕਰ ਰਹੀ ਹੈ ਤੇ ਇੱਕ ਸ਼੍ਰੇਸ਼ਟ ਭਾਰਤ ਦੇ ਨਿਰਮਾਣ ਦਾ ਕੰਮ 2045 में विकसित पारदर्शी बनाने का काम कर रहे ने सारियां दा साथ हुए सारे नाल राल मिल के काम करिए सबका साथ सबका विकास और सबका प्रयास मेहनत भी सारियां दी जाए है यही संदेश है आज के प्रोग्राम का। प्रॉपर्टी बेचने और खरीदने के लिए संपर्क करें फेयर डील प्रॉपर्टीज